ਡਾਕਟਰ ਸਾਹਿਬ, ਇਸ ਤੋਂ ਇਲਾਵਾ ਮੈਂ ਦੇਖ ਰਿਹਾ ਜੀ ਹੋਰ ਵੀ ਇੱਥੇ ਤੁਸੀਂ ਦਵਾਈਆਂ ਰੱਖੀਆਂ ਹੋਈਆਂ ਨੇ, ਉਹ ਕਿਸ ਚੀਜ਼ ਦੇ ਕੰਮ ਆਉਂਦੀਆਂ ਨੇ, ਮੈਂ ਉਹਦੇ ਬਾਰੇ ਵੀ ਜ਼ਰੂਰ ਜਾਨਣਾ ਚਾਹੁੰਦਾ ਵਾਂ। ਤੇ ਇੱਕ ਬੋਤਲ ਜਿਹੜੀ ਪਈ ਆ ਨਾ, ਇਹ ਬੋਤਲ ਦੇਖ ਕੇ ਤੇ ਬੋਤਲ ਦਾ ਨਾਮ ਸੁਣ ਕੇ ਨਾ ਕਈਆਂ ਦੇ ਦਿਮਾਗ 'ਚ ਕੁਝ ਹੋਰ ਘੁੰਮਣ ਲੱਗ ਗਿਆ ਹੋਣਾ ਵਾ।
ਸਰ, ਇਹ ਨਾ ਜਿਹੜੀ ਇਹ ਜਿਹੜੀ ਬਾਇਓਜੈਡ ਆ, ਇਹ ਵਿਊਟਰਾ ਦੇ ਨਾਲ ਮੈਚ ਕਰਕੇ ਜਦੋਂ ਆਪਾਂ ਲੈਂਦੇ ਆ, ਕੰਬੀਨੇਸ਼ਨ ਚ ਲੈਂਦੇ ਆ, ਇਹਦੇ ਆ ਦੋ ਢੱਕਣ ਲੈ ਲਓ, ਬਹੁਤ ਵਧੀਆ ਫਲੇਵਰ ਹੈ ਇਹਦਾ।
ਜੀ। ਜੀ,
ਗਲਾਸ ਕੱਚ ਦਾ ਇੱਕ ਪਾਣੀ ਦਾ ਲੈ ਲਓ, ਅੱਧਾ ਗਲਾਸ, ਤੇ ਉਹਦੇ ਵਿੱਚ ਘੋਲ ਕੇ ਡੇਲੀ ਸਵੇਰੇ ਸ਼ਾਮ ਖਾਲੀ ਪੇਟ ਲੈਣ ਦੇ ਨਾਲ ਕੀ ਆ, ਇਹਦੇ ਸ਼ੂਗਰ ਦੇ ਉੱਤੇ ਬਹੁਤ ਵਧੀਆ ਰਿਜ਼ਲਟ ਆਇਆ।
ਅੱਛਾ ਜੀ।
ਪੀਣ ਨੂੰ ਮਿੱਠੀ ਆ ਤੇ ਅਗਲਾ ਕਹੂਗਾ ਸ਼ੂਗਰ ਦੇ ਉੱਤੇ ਰਿਜ਼ਲਟ ਵਧੀਆ ਹੁੰਦੇ ਨੇ।
ਹੈ।
ਹੈਂ, ਸ਼ੂਗਰ ਦੇ ਉੱਤੇ ਬਹੁਤ ਵਧੀਆ ਰਿਜ਼ਲਟ ਆ ਰਿਹਾ, ਬਹੁਤ ਵਧੀਆ ਕਵਰ ਕਰਦੀ।
ਤੁਸੀਂ ਤੁਸੀਂ ਕਿਹਾ ਪੀਣ ਨੂੰ ਮਿੱਠੀ ਆ ਤੇ ਸ਼ੂਗਰ ਤੇ ਵਧੀਆ ਰਿਜ਼ਲਟ ਆ ਰਿਹਾ।
ਇੱਕ ਨੈਚੁਰਲ ਆ, ਇਹਦੇ ਵਿੱਚ ਲੀਚੀ ਲੀਚੀ ਦਾ ਇੱਕ ਨੈਚੁਰਲ ਫਲੇਵਰ ਆ।
ਇੱਕ ਇੱਕ ਚੀਜ਼ ਨਾ ਜਿਹੜੀ ਚਲੋ ਅ, ਅਸੀਂ ਆਮ ਸੁਣਨ ਨੂੰ ਅ, ਜਿਹੜੀ ਸਾਨੂੰ ਮਿਲਦੀ ਆ, ਕਹਿੰਦੇ ਜੀ ਜਦੋਂ ਸ਼ੂਗਰ ਹੋ ਜਾਵੇ ਨਾ ਮਿੱਠਾ ਛ- ਛੱਡ ਦੇਣਾ ਚਾਹੀਦਾ, ਮਿੱਠਾ ਨਹੀਂ ਖਾਣਾ ਚਾਹੀਦਾ, ਤਾਂ ਉਹ ਚੀਜ਼ਾਂ ਕਹਿੰਦੇ ਬਹੁਤ ਇਫੈਕਟ ਕਰਦੀਆਂ ਨੇ। ਤਾਂ ਇੱਥੇ ਤੁਸੀਂ ਕੀ ਸਮਝਾਉਣਾ ਚਾਹੋਗੇ ਜਾਂ ਇਸ ਮੈਡੀਸਨ ਦੇ ਨਾਲ ਕਿਹੜੀ ਚੀਜ਼ ਤੋਂ ਵੀ ਫਿਰ ਪਰਹੇਜ਼ ਕਰਨਾ ਪਏਗਾ?
ਤੁਸੀਂ ਤੁਸੀਂ ਇੱਕ ਚੀਜ਼ ਦੇਖੀ ਹੋਣੀ ਆ, ਦਰਸ਼ਕਾਂ ਨੇ ਸਾਰਿਆਂ ਨੇ ਦੇਖੀ ਹੋਣੀ ਆ ਕਿ ਸ਼ੂਗਰ ਪੇਸ਼ੈਂਟ ਜਿਹੜਾ ਉਹਨੂੰ ਜਦੋਂ ਸ਼ੂਗਰ ਹੋ ਜਾਂਦੀ ਆ, ਸ਼ੂਗਰ ਦਾ ਪੇਸ਼ੈਂਟ ਜਿਹੜਾ ਸੁੱਕਦਾ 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 ਕੀ ਉਹਦਾ ਹਾਈਟ ਵੀ ਘਟ ਜਾਂਦੀ ਆ ਉਹਦਾ ਤੇ ਸਰੀਰ ਵੀ ਸੁੰਗੜ ਜਾਂਦਾ।
ਜੀ,
ਉਹਦਾ ਕਾਰਨ ਨਹੀਂ ਸਮਝ ਆ ਰਿਹਾ।
ਜੀ।
ਉਹਦਾ ਕਾਰਨ ਇਹ ਆ, ਸਾਨੂੰ ਸਾਡੀ ਬਾਡੀ ਨੂੰ ਐਨਰਜੀ ਕਿੱਥੋਂ ਮਿਲ- ਮਿਲਣੀ ਕਿੱਥੋਂ ਆ?
ਜੋ ਅਸੀਂ ਖਾਵਾਂਗੇ।
ਮਿੱਠੇ ਚੋਂ ਮਿਲਣੀ ਆ, ਖਾਣੇ ਵਾਲੇ ਚੋਂ ਨਹੀਂ ਮਿਲਣੀ। ਜਿੰਨਾ ਚਿਰ ਸਾਡੀ ਬਾਡੀ ਨੂੰ ਕੋਈ ਮਿੱਠਾ ਨਹੀਂ ਮਿਲਦਾ, ਐਨਰਜੀ ਨਹੀਂ ਆਉਣੀ। ਪਰ ਜੇ ਸਿੰਥੈਟਿਕ ਸ਼ੂਗਰ ਖਾਵਾਂਗੇ ਤਾਂ ਨੁਕਸਾਨ ਕਰੂਗੀ। ਜੇ ਨੈਚੁਰਲ ਮਿੱਠਾ ਲਵਾਂਗੇ, ਫਰੂਟ ਦੇ ਵਿੱਚੋਂ ਅਸੀਂ ਮਿੱਠਾ ਲੈਂਦੇ ਆ, ਉਹ ਨੁਕਸਾਨ ਨਹੀਂ ਕਰਦਾ। ਸ਼ੂਗਰ ਦਾ ਲੈਵਲ ਵੱਧਦਾ, ਦੋ ਘੰਟੇ ਜਾਂ ਡੇਢ ਘੰਟੇ ਬਾਅਦ ਆਪਣੇ ਆਪ ਡਾਊਨ ਆ ਜਾਂਦਾ ਹੁੰਦਾ। ਬਸ, ਜਾਣੀ ਸ਼ੂਗ ਅ, ਜਿਹੜੀ ਨੈਚੁਰਲ ਮਿੱਠਾ ਹੈ ਨਾ, ਉਹ ਸਾਡੇ ਵਿੱਚ ਐਨਰਜੀ ਦਾ ਸਰੋਤ ਇੱਕੋ ਹੀ ਆ ਵੀ ਕਿ ਮਿੱਠੇ ਤੋਂ ਬਗੈਰ ਸਾਡੀ ਸ਼ੂਗਰ ਵਾਲੇ ਪੇਸ਼ੈਂਟ ਦੀ ਤੇ ਆਮ ਬੰਦੇ ਦੀ ਇਹ ਇੱਕ ਜ਼ਰੂਰਤ ਆ। ਸ਼ੂਗਰ ਤੋਂ ਬਗੈਰ ਐਨਰਜੀ ਨਹੀਂ ਹੈ। ਸ਼ੂਗਰ ਵਾਲਾ ਪੇਸ਼ੈਂਟ ਕੀ ਕਰਦਾ? ਮੈਨੂੰ ਸ਼ੂਗਰ ਹੋ ਗਈ, ਮੇਰੀ ਸ਼ੂਗਰ ਅਚਾਨਕ ਦੇਖੀ ਪੰਜ ਸੌ ਹੋ ਗਈ। ਮੈਂ ਪੰਜ ਸੌ ਸ਼ੂਗਰ ਦੇਖ ਕੇ ਪਹਿਲੇ ਦੀ ਗੱਲ ਘਬਰਾਉਣਾ। ਜਦੋਂ ਮੈਂ ਘਬਰਾ ਗਿਆ, ਜਦੋਂ ਪੇਸ਼ੈਂਟ ਘਬਰਾ ਗਿਆ, ਉਹ ਉਹਦੇ ਦਿਮਾਗ ਤੇ ਕੀ ਟੈਨਸ਼ਨ ਆਊਗੀ? ਜਦੋਂ ਹਾਈਪਰ ਟੈਨਸ਼ਨ ਹੋ ਗਿਆ, ਟੈਨਸ਼ਨ ਦੇ ਕਾਰਨ ਸ਼ੂਗਰ ਨੇ ਹੋਰ ਵੱਧ ਜਾਣਾ। ਤੁਸੀਂ ਡਾਕਟਰ ਕੋਲ ਜਾਓਗੇ, ਜਾਂਦੇ ਜਾਂਦੇ ਪੰਜਾਹ ਪੁਆਇੰਟ ਹੋਰ ਵਧੂਗੀ। ਡਾਕਟਰ ਨੇ ਦੇਖਣੀ ਹੈ ਤੁਹਾਡੀ ਸ਼ੂਗਰ ਦਾ ਲੈਵਲ ਪੰਜ ਸੌ ਹੋ, ਸਾਢੇ ਪੰਜ ਸੌ ਹੋ ਗਿਆ। ਉਹਨੇ ਗੋਲੀ ਲਾਉਣੀ ਹੈ ਪੰਜ ਸੌ ਸਾਢੇ ਪੰਜ ਸੌ ਦੇ ਹਿਸਾਬ ਨਾਲ। ਉਹਨੇ ਗੋਲੀ ਸਾਢੇ ਪੰਜ ਸੌ ਦੇ ਹਿਸਾਬ ਨਾਲ ਲਾਤੀ। ਤੁਸੀਂ ਕੀ ਕਰਨਾ ਮੁੜ ਕੇ? ਤੁਸੀਂ ਚਾਹ ਵੀ ਬੰਦ, ਫਰੂਟ ਵੀ ਬੰਦ, ਸ਼ੱਕਰ ਵੀ ਬੰਦ, ਗੋਲੀ ਵੀ ਸ਼ੁਰੂ। ਪਰਹੇਜ਼ ਇੰਨਾ ਕਰ ਦੇਣਾ, ਗੋਲੀ ਸਾਢੇ ਪੰਜ ਸੌ ਵਾਲੀ ਲਾ ਦੇਣੀ ਆ ਤੁਹਾਡੀ, ਦੂਜੇ ਤੀਜੇ ਦਿਨ ਆ ਕੇ ਸ਼ੂਗਰ ਨੁਕਸਾਨ ਕਰਨ ਲੱਗ ਜਾਣੀ ਆ, ਕਿਉਂਕਿ ਇੰਨਾ ਕੁਝ ਕਰਨ ਦੇ ਬਾਵਜੂਦ ਘਟਾ ਦੇਣੀ ਆ ਤੁਸੀਂ ਸਾਰਾ ਕੁਝ, ਕਿਉਂਕਿ ਪਹਿਲਾਂ ਤੁਸੀਂ ਛੱਡਿਆ ਹੀ ਕੁਝ ਨਹੀਂ ਸੀ, ਉਸ ਤੋਂ ਬਾਅਦ ਸਾਰਾ ਕੁਝ ਛੱਡ ਕੇ ਤੇ ਡੋਜ਼ ਤੇਜ਼ ਆ। ਆਪਾਂ ਨੂੰ ਦੋ ਚਾਰ ਪੰਜ ਦਿਨ ਤੋਂ ਬਾਅਦ ਜਾ ਕੇ ਡਾਕਟਰ ਤੋਂ ਦੁਬਾਰਾ ਚੈੱਕ ਕਰਾ ਕੇ ਗੋਲੀ ਦੀ ਤਾਕਤ ਨੂੰ ਘਟਾ ਲੈਣਾ ਚਾਹੀਦਾ।
ਜੀ।